ਕਾਹਦੀ ਰੋਲੀ ਪਾਈ ਆ? ਕਿੱਥੇ ਚਲ ਗਿਆ ਵਾ ਸੋਨਾ?
ਦੀਦੀ, ਉਦੋਂ ਤੁਸੀਂ ਕਹਿੰਦੇ ਸੀ ਨਾ ਸੰਦੀਪ ਸੋਨਾ ਕਿੱਥੇ ਰੱਖਿਆ ਵਾ, ਤੇ ਮੈਂ ਸੋਚਿਆ ਕਿ ਤੁਸੀਂ ਨਾ ਗਾਂਹ ਪਛਾਣ ਰੱਖ ਦਿੱਤਾ ਹੋਵੇ।
ਬਸ ਰੁਪਿੰਦਰ, ਇਦਾਂ ਹੀ ਰੋਜ਼ ਮਨ ਭਰਦੀ ਰਹਿੰਦੀ ਆ, ਨਾਲ ਮੈਨੂੰ ਵੀ ਦੁਖੀ ਕਰਦੀ ਆ, ਨਾਲ ਆਪ ਹੋਈ ਰਹਿੰਦੀ ਆ। ਤੇ ਮੈਂ ਤਾਂ ਹੁਣ ਇੰਨੀ ਕੁ ਗੱਲ ਹੀ ਕਹਿਣਾ ਹੀ ਆ ਤੈਨੂੰ ਕਿ ਜਿੱਥੋਂ ਮਰਜ਼ੀ ਮੇਰੀ ਭੈਣ ਜਿੱਦਾਂ ਮਰਜ਼ੀ ਕਰਕੇ ਨਾ ਸਾਨੂੰ ਪੰਜ ਲੱਖ ਰੁਪਈਆ ਦੇ।
ਸੁਣੋ, ਚੁੱਪ ਕਰੋ, ਠੀਕ ਹੈ ਨਾ? ਤੇ ਤੁਹਾਡੀ ਲੜਾਈ ਇਦਾਂ ਖਤਮ ਹੋਣੀ ਹੈ ਨਾ ਕਿ ਸਮਾਨ ਚੈੱਕ ਕਰਨਾ ਵਾ, ਮੈਂ ਹੁਣੇ ਚੈੱਕ ਕਰ ਲੈਣਾ।
ਮੈਂ ਕਿੱਦਾਂ ਚੁੱਪ ਬਹਿ ਜਾ? ਮੇਰਾ ਲੱਖਾਂ ਦਾ ਸਮਾਨ ਹੀ।
ਉਹ ਇੱਕ ਵਾਰੀ ਚੈੱਕ ਤੇ ਕਰਨ ਦੋ, ਭੈਣ ਦਾ ਸਮਾਨ ਹੀ ਵੇਖ ਲੈਂਦੇ ਆ ਤੇ ਤੇਰਾ ਕਮਰਾ ਵੀ ਵੇਖ ਲੈਂਦੇ ਆ।
ਤੇ ਵੇਖ ਲਓ। ਚੱਲ ਨਹਾ ਧੋ ਕੇ ਵਿਹਲੀ ਤੇ ਮੈਂ ਹੋ ਗਈ ਆ। ਸਾਰੇ ਆਪੋ ਆਪਣਾ ਕੰਮ ਕਰਨ ਡੇ ਆ। ਏਦਾਂ ਕਰਦੀ ਆ, ਹੁਣ ਡਰਾਮਾ ਸ਼ੁਰੂ ਕਰਦੀ ਆ ਆਪਣਾ। ਹਾਏ, ਮੇਰਾ ਸਮਾਨ ਕਿੱਥੇ ਚੱਲ ਗਿਆ? ਮੈਂ ਇੱਥੇ ਤੇ ਗਹਿਣੇ ਰੱਖੇ ਸੀ, ਕਿੱਥੇ ਚੱਲ ਗਏ ਮੇਰੇ ਗਹਿਣੇ? ਲੱਭਣ ਕਿਉਂ ਨਹੀਂ ਡੇ? ਸਭ ਕੁਝ ਇੱਥੇ ਹੀ ਰੱਖਿਆ ਸੀ ਮੈਂ। ਮੰਮੀ, ਬੋਲਦੇ ਨਹੀਂ? ਮੇਰੀ ਗੱਲ ਸੁਣਿਓ। ਹਾਏ, ਮੇਰੇ ਗਹਿਣੇ ਨਹੀਂ ਲੱਭਣ ਦੇ, ਕਿੱਥੇ ਚੱਲ ਗਏ ਆ? ਕਿਸੇ ਨੇ ਕੱਢੇ ਤੇ ਨਹੀਂ ਆ? ਹਾਏ, ਮੇਰੇ ਗਹਿਣੇ ਕਿੱਥੇ ਚੱਲ ਗਏ? ਕੌਣ ਲੈ ਗਿਆ ਕੱਢ ਕੇ ਗਹਿਣੇ? ਮੈਂ ਤੇ ਇੱਥੇ ਹੀ ਰੱਖੇ ਸੀ। ਕਿਹੜਾ ਚੋਰ ਆ ਗਿਆ ਸਵੇਰੇ ਸਵੇਰੇ?
ਸੰਦੀਪ, ਹੁਣ ਕੀ ਡਰਾਮਾ ਵਾ? ਰੌਲਾ ਕਿਉਂ ਪਾਉਣ ਡਈ ਏ?
ਤੁਹਾਨੂੰ ਡਰਾਮਾ ਲੱਭਣ ਡਿਆ ਵਾ। ਮੇਰੇ ਗਹਿਣੇ ਨਹੀਂ ਲੱਭਣ ਡੇ, ਗਹਿਣੇ ਕੌਣ ਕੱਢ ਕੇ ਲੈ ਗਿਆ ਵਾ?
ਓਏ ਆਪ ਹੀ ਚੋਰੀ ਕੀਤੇ ਹੋਣੇ ਆ ਤੂੰ, ਕਿਤੇ ਰੱਖ ਲਏ ਹੋਣੇ ਆਪ ਹੀ।
ਹਾਏ ਹਾਏ, ਮੇਰਾ ਦਿਮਾਗ ਖਰਾਬ ਹੋਇਆ ਵਾ? ਮੈਂ ਆਪ ਹੀ ਕੱਢ ਲੈਣੇ ਆ।
ਓਏ ਸਾਨੂੰ ਪਤਾ ਵਾ ਤੇਰਾ, ਠੀਕ ਹੈ ਨਾ? ਡਰਾਮੇ ਬੰਦ ਕਰ ਦੇ, ਠੀਕ ਹੈ ਨਾ?
ਹਾਏ, ਮੇਰੇ ਗਹਿਣੇ ਕੌਣ ਲੈ ਗਿਆ? ਕਿੰਨੇ ਕੱਢ ਲਏ ਸਵੇਰੇ ਸਵੇਰੇ?
ਕਿਹਨੇ ਕਿੱਥੇ ਦੱਸ ਕਿੱਥੇ ਰੱਖੇ? ਤੇਰੇ ਕੋਲ ਹੀ ਨਾ?
ਇੱਥੇ ਹੀ ਰੱਖੇ ਸੀ ਮੈਂ, ਇੱਥੇ ਸਾਹਮਣੇ ਤੇ ਰੱਖੇ ਸੀ ਮੈਂ।
ਦੱਸ ਫਿਰ ਵੇਖ। ਕਿੱਥੇ ਰੱਖੇ?
ਇੱਥੇ ਹੀ ਰੱਖੇ ਸੀ ਸਾਹਮਣੇ।
ਤੇ ਲੱਭ ਫਿਰ ਹੁਣ।
ਤੇ ਨਹੀਂ ਲੱਭਣ ਦੇ, ਕਿੱਥੋਂ ਲੱਭ ਲਾਂ ਮੈਂ? ਮੈਨੂੰ ਨਹੀਂ ਪਤਾ ਕਿੰਨੇ ਚੋਰੀ ਕੀਤੀ ਆ।
ਉਹ ਦਿਮਾਗ ਤੇਰਾ ਇੱਕ ਪਾਸੇ ਹੋਵੇ ਨਾ ਤਾਂ ਹੀ ਹੈ ਨਾ, ਕਦੀ ਕਿਸੇ ਪਾਸੇ ਦਿਮਾਗ ਲਾਉਂਦੀ, ਕਦੀ ਕਿਸੇ ਪਾਸੇ ਲਾਉਂਦੀ ਆ। ਇੱਧਰੋਂ ਮੈਂ ਆਪ ਵੇਖਦਾ ਵਾਂ। ਰੱਖ ਪਤਾ ਨੀ ਕਿੱਥੇ ਲਏ ਉਹਨਾਂ ਰੌਲਾ ਪਾਉਂਦੀ।
ਤੈਨੂੰ ਪੱਕਾ ਪਤਾ ਇੱਥੇ ਰੱਖੇ ਤੂੰ?
ਮੈਂ ਇੱਥੇ ਹੀ ਰੱਖੇ, ਹੋਰ ਕਿੱਥੇ ਰੱਖਣੇ ਆ?
ਫਿਰ ਗਏ ਕਿੱਥੇ ਇੱਥੋਂ?
ਮੈਨੂੰ ਨੀ ਗਾ ਪਤਾ ਹੈਗਾ। ਮੈਂ ਤਾਂ ਹੁਣ ਕੱਢ ਕੇ ਪਾਉਣ ਲੱਗੀ ਸੀ, ਵੇਖਣ ਲੱਗੀ ਸੀ ਨਾਲੇ, ਤੇ ਉੱਥੇ ਹੈ ਹੀ ਨਹੀਂ ਆ।
ਉਹ ਕੋਈ ਗੱਲ ਨੀ, ਮੰਮੀ ਨੂੰ ਆਵਾਜ਼ ਮਾਰਦਾ ਵਾ। ਮੰਮੀ ਗੱਲ ਸੁਣਿਓ, ਇਹ ਤੇਰਾ ਦਿਮਾਗ ਹੈ ਨਹੀਂ ਆ? ਲੱਖਾਂ ਦੇ ਹਿਸਾਬ ਨਾਲ ਸੋਨਾ ਹੋ ਗਿਆ ਵਾ, ਨਿੱਕੀ ਮੋਟੀ ਚੀਜ਼ ਹੀ ਹੈ।
ਮੈਂ ਕਿਤੇ ਕਿਹੜਾ ਚੱਲ ਗਈ ਸੀ ਕਿ ਜਾਂ ਉਹਨੂੰ ਕੱਢ ਕੇ ਲੈ ਗਈ ਸੀ ਸੋਨੇ ਨੂੰ, ਉੱਥੇ ਹੀ ਪਿਆ ਸੀ ਉਦਣ ਦਾ।
ਇਹ ਤੈਨੂੰ ਨਹੀਂ ਨਾ ਸਾਂਭਣਾ ਹੁੰਦਾ ਤੇ ਮੰਮੀ ਨੂੰ ਕਹਿ ਦਿੰਦੀ, ਭੈਣ ਨੂੰ ਕਹਿ ਦਿੰਦੀ, ਉਹ ਸਾਂਭ ਲੈਂਦੇ।
ਸੱਚ ਮੈਨੂੰ ਭੈਣ ਤੋਂ ਚੇਤਾ ਆਇਆ, ਭੈਣ ਵੀ ਮੈਨੂੰ ਪੁੱਛਣ ਡਈ ਗਹਿਣੇ ਕਿੱਥੇ ਰੱਖੇ ਆ, ਉਹਨੂੰ ਪੁੱਛੋ ਕਿਤੇ ਉਹਨੇ ਤਾਂ ਨਹੀਂ ਕੱਢ ਲਏ।
ਤੇਰਾ ਕੀ ਇਰਾਦਾ ਵਾ, ਉਹਨੇ ਕੱਢ ਲਿਆ ਗਹਿਣੇ ਤੇਰੇ ਹੁਣ?
ਉਹ ਮੈਂ ਕੱਢਣ ਵੱਲੋਂ ਨਹੀਂ ਕਹਿਣ ਡਈ, ਮੈਂ ਸਿਰਫ ਇਹੋ ਕਹਿਣ ਡਈ ਕਿਤੇ ਉਹਨਾਂ ਨੇ ਗਾਂਹ ਪਛਾਣਾ ਰੱਖ ਦਿੱਤੇ ਹੋਣ।
ਮੰਮੀ ਗੱਲ ਸੁਣੋ।
ਪਤਾ ਨਹੀਂ ਦਲਜੀਤ ਬੋਲਣ ਡਿਆ ਵਾ, ਸਿਰ ਸਿਰੇ ਨਾ ਖੱਪ ਖਾਨਾ ਪਾ ਲਿਆ ਵਾ। ਲੜਾਈ ਇਹਨਾਂ ਦੀ ਪਤਾ ਨਹੀਂ ਕਾਹਦੀ ਆ, ਕਾਹਤੋਂ ਲੜ ਪੈਂਦੇ ਆ। ਚਾਹ ਘੁੱਟ ਪੀਣੀ ਕਿਤੇ ਉਹ ਵੀ ਨਹੀਂ ਪੀਣ ਦਿੱਤੀ ਇਹਨਾਂ ਨੇ ਚੌਣੇ ਨੇ ਕਿਤੇ। ਦਲਜੀਤ ਕੀ ਰੌਲਾ ਪਾਇਆ ਤੁਸੀਂ? ਤਾਂ ਬੜਾ ਰੌਲਾ ਪਾਉਣ ਡਏ ਤੁਸੀਂ।
ਇਹਨੂੰ ਪੁੱਛ ਲਓ।
ਹਾਏ ਮੰਮੀ, ਮੈਂ ਲੁੱਟੀ ਗਈ, ਮੇਰਾ ਸੋਨਾ ਪਤਾ ਨਹੀਂ ਕਿੱਥੇ ਚਲ ਗਿਆ ਵਾ, ਇੱਥੇ ਰੱਖਿਆ ਸੀ।
ਕੀ ਗੱਲ ਹੋਈ ਆ? ਸੋਨਾ ਕਿੱਥੇ ਜਾਣਾ, ਕਿਤੇ ਵੇਖ ਲਾ, ਕਿਤੇ ਫੇਰ ਰੱਖਿਆ ਹੋਣਾ ਵਾ।
ਮੈਨੂੰ ਨਹੀਂ ਪਤਾ ਕਿਹੜੇ ਨਖੱਤੇ ਚੋਰ ਆਏ ਸੀ, ਕੱਢ ਕੇ ਲੈ ਗਏ ਆ।
ਚੋਰ ਕਿੱਥੋਂ ਤੁਹਾਡੇ ਘਰ ਆ ਗਏ ਨੇ? ਇੱਥੇ ਕਿਤੇ ਵੇਖ ਕੇ ਰੱਖਿਆ ਹੋਣਾ ਕਿਤੇ।
ਮੰਮੀ ਮੈਂ ਕਿੱਥੇ ਵੇਖਾਂ, ਸਾਰੇ ਤਾਂ ਫੋਲ ਲਿਆ ਵਾ।
ਉਹ ਇੱਥੇ ਵੇਖ ਲਿਆ ਮੰਮੀ ਜਿੱਥੇ ਕਹਿਣ ਡਈ ਆ, ਇੱਥੇ ਹੈ ਹੀ ਨਹੀਂ ਆ।
ਹੋਰ ਕੌਣ ਆਇਆ ਚੋਰ ਨੇ ਕੱਢਣ ਤੇਰਾ ਸੋਨਾ ਇੱਥੋਂ?
ਮੈਨੂੰ ਨਹੀਂ ਪਤਾ ਹੈਗਾ ਮੰਮੀ ਕਿਹੜਾ ਚੋਰ ਸੀ।
ਜਦੋਂ ਜੇਕਰ ਮੇਰੇ ਕੋਲ ਰਿਹਾ ਸੀ, ਉਹ ਸਾਂਭਿਆ ਰਿਹਾ ਸੀ, ਉਦੋਂ ਨੀ ਗਵਾਚਾ ਕੋਈ ਵੀ, ਕੋਈ ਚੋਰ ਨਹੀਂ ਪਿਆ। ਹੁਣ ਤੈਨੂੰ ਚੋਰ ਪੈਣ ਡਿਆ ਵੀ ਨੇ।
ਮੈਂ ਤੁਹਾਨੂੰ ਕਹਿਣ ਤੇ ਡਈ ਆ, ਇੱਕ ਵਾਰੀ ਦੀਦੀ ਨੂੰ ਤੇ ਪੁੱਛ ਲਓ, ਉਦੋਂ ਮੈਨੂੰ ਕਹਿਣ ਡੇ ਸੀ ਉਹ ਕਿ ਸੋਨਾ ਕਿੱਥੇ ਰੱਖਿਆ ਸੰਦੀਪ, ਮੈਂ ਦੱਸਿਆ ਵੀ, ਮੈਂ ਕਿਹਾ ਅਲਮਾਰੀ ਵਿੱਚ ਪਿਆ ਵਾ। ਉਦੋਂ ਮੈਨੂੰ ਕਹਿੰਦੇ ਸੀ ਜ਼ਮਾਨਾ ਨਹੀਂ ਚੰਗਾ ਤੇ ਮੈਨੂੰ ਫੜਾ ਦੇ, ਤੇ ਮੈਂ ਸਗੋਂ ਫੜਾਇਆ ਨਾ, ਮੈਂ ਕਿਹਾ ਇੱਥੇ ਹੀ ਪਿਆ ਵਾ, ਕੋਈ ਗੱਲ ਨਹੀਂ। ਨਾਲੇ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਅਲਮਾਰੀ ਦੇ ਵਿੱਚ ਪਿਆ ਵਾ, ਕੀ ਪਤਾ ਉਹਨਾਂ ਨੇ ਨਾ ਕੱਢ ਲਿਆ ਹੋਵੇ।
ਚੱਲ ਬਹੁਤਾ ਖੱਪ ਖਾਨਾ ਨਾ ਪਾ, ਮੈਂ ਆਵਾਜ਼ ਮਾਰ ਕੇ ਲਿਆਉਣੀ ਆ ਉਹਨੂੰ।
ਦੇਖ ਲਿਓ, ਜੇ ਸੋਨਾ ਲੱਭਿਆ ਨਾ ਘਰੋਂ ਹੀ ਲੱਭਣਾ ਵਾ, ਬਾਹਰੋਂ ਕਿੰਨੇ ਆ ਜਾਣਾ ਸੀ, ਸਵੇਰ ਦੀ ਤੇ ਮੈਂ ਘਰ ਹੀ।
ਕੀ ਕਰਨੀ ਦਲਜਿੰਦਰ ਤੂੰ?
ਕੁਝ ਵੀ ਨਹੀਂ ਕਰਨਾ ਕੀ।
ਕਰਨਾ ਕਿਤੇ ਅੰਦਰ ਹੋਰ ਸਿਆਪਾ ਪੈ ਜਾਈ ਓ।
ਹੁਣ ਕਾਹਦਾ ਸਿਆਪਾ ਪੈ ਗਿਆ ਵਾ?
ਹੁਣ ਸੋਨਾ ਗਵਾ ਕੇ ਬਹਿ ਗਈ ਓ।
ਹਾਏ ਹਾਏ, ਸੋਨਾ ਗਵਾ ਲਿਆ ਵਾ?
ਆਹੋ, ਤੇ ਹੁਣ ਦੀਦੀ ਦਾ ਨਾਂ ਲੱਗਣ ਡਿਆ ਵਾ, ਦੀਦੀ ਨੇ ਕੱਢ ਲਿਆ ਵਾ।
ਕਾਹਦੀ ਰੌਲੀ ਪਾਈ ਆ? ਕਿੱਥੇ ਚਲ ਗਿਆ ਵਾ ਸੋਨਾ?
ਦੀਦੀ ਉਦੋਂ ਤੁਸੀਂ ਕਹਿੰਦੇ ਸੀ ਨਾ ਸੰਦੀਪ ਸੋਨਾ ਕਿੱਥੇ ਰੱਖਿਆ ਵਾ, ਤੇ ਮੈਂ ਸੋਚਿਆ ਕਿ ਤੁਸੀਂ ਨਾ ਗਾਂਹ ਪਛਾਣ ਰੱਖ ਦਿੱਤਾ ਹੋਵੇ।
ਮੈਨੂੰ ਕੀ ਲੋੜ ਸੀ ਰੱਖਣ ਦੀ? ਜੇ ਉਦੋਂ ਮੈਂ ਰੱਖਣ ਲੱਗੀ ਸੀ, ਉਦੋਂ ਤਾਂ ਟੱਪਦੀ ਮੇਰੇ ਮਗਰ ਆ ਗਈ ਸੀ। ਮੈਨੂੰ ਤੂੰ ਅਲਮਾਰੀ ਨੂੰ ਹੱਥ ਵੀ ਲਾਉਣ ਦਿੱਤਾ ਸੀ?
ਤੇ ਕਿਤੇ ਬਾਅਦ ਚ ਰੱਖ ਦਿੱਤਾ ਹੋਊਗਾ, ਚੇਤਾ ਕਰ ਲਓ।
ਜੇ ਮੈਂ ਉਦੋਂ ਨਹੀਂ ਨਾ ਰੱਖਿਆ ਤੇ ਮੈਂ ਬਾਅਦ ਵਿੱਚ ਵੀ ਨਹੀਂ ਰੱਖਿਆ, ਠੀਕ ਆ ਨਾ?
ਸੋਨਾ ਫਿਰ ਘਰੇ ਹੀ ਆ, ਕਿੱਥੇ ਚੱਲ ਗਿਆ ਫਿਰ? ਜੇ ਮੈਂ ਨਹੀਂ ਕੱਢਿਆ, ਤੁਸੀਂ ਨਹੀਂ ਕੱਢਿਆ, ਇਹ ਕਹਿੰਦੇ ਮੈਂ ਨਹੀਂ ਕੱਢਿਆ।
ਤੇ ਇਹ ਤਾਂ ਸੰਦੀਪ ਤੈਨੂੰ ਪਤਾ ਹੋਣਾ ਚਾਹੀਦਾ, ਰੱਖਿਆ ਤੂੰ ਹੀ ਨਾ ਕਿ ਸੋਨਾ ਕਿੱਥੇ ਚਲ ਗਿਆ।
ਤੇ ਜੇ ਕਿਸੇ ਨੇ ਵੀ ਨਹੀਂ ਕੱਢਿਆ ਤੇ ਫਿਰ ਅਲਮਾਰੀ ਖਾ ਗਈ ਆ।
ਇਹ ਤੈਨੂੰ ਪਤਾ ਵਾ ਅਲਮਾਰੀ ਖਾ ਗਈ ਆ ਕਿ ਜਾਂ ਕੌਣ ਖਾ ਗਿਆ ਵਾ, ਸਾਨੂੰ ਨੀ ਗਾ ਪਤਾ ਹੈਗਾ।
ਮੈਨੂੰ ਇਸ ਗੱਲ ਦਾ ਨਹੀਂ ਪਤਾ, ਸਾਰੇ ਜਾਣੇ ਸੋਨਾ ਲੱਭੋ। ਜੇ ਤੁਸੀਂ ਇਦਾਂ ਨਹੀਂ ਨਾ ਮੰਨਣਾ, ਮੈਨੂੰ ਫਿਰ ਦੂਜੀ ਤਰ੍ਹਾਂ ਮਨਾਉਣਾ ਆਉਂਦਾ ਵਾ। ਤੇ ਸੋਨਾ ਫਿਰ ਕਿੱਥੇ ਚੱਲ ਜਾਣਾ ਸੀ? ਘਰੇ ਹੀ ਰਹਿਣਾ ਸੀ। ਤੇ ਕੱਢਿਆ ਵੀ ਮੈਨੂੰ ਲੱਗਦਾ ਤੁਸੀਂ ਹੋਣਾ ਵਾ, ਤੁਹਾਡੇ ਤੋਂ ਇਲਾਵਾ ਕੋਈ ਨਹੀਂ ਕੱਢ ਸਕਦਾ। ਚੁੱਪ ਕਰਕੇ ਨਾ ਸਾਰੇ ਜਾਣੇ ਮੈਨੂੰ ਸੋਨਾ ਲੱਭ ਕੇ ਦਿਓ। ਮੈਨੂੰ ਸ਼ਾਮ ਤੱਕ ਸੋਨਾ ਚਾਹੀਦਾ ਵਾ, ਜਿੱਥੋਂ ਮਰਜ਼ੀ।
ਦਲਜੀਤ, ਇਹਦੇ ਸਿੱਧੋ ਸਿੱਧੀ ਨਾਂ ਲਾਈ ਜਾਣ ਡਈ ਆ ਇਹਦਾ। ਇਹਨੂੰ ਇਹਦਾ ਵੀ ਭੈਣ ਤੇਰੀ ਇਹੋ ਜਿਹੇ ਕੰਮ ਕਰ ਸਕਦੀ ਆ?
ਉਹ ਮਾਤਾ, ਇਹਦਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ? ਇਹ ਰੱਖ ਕੇ ਕਿਤੇ ਭੁੱਲ ਗਈ ਆ, ਨਾ ਭੈਣ ਦਾ ਲਾਉਣ ਦੀ ਜਾਣ ਬੁੱਝ ਕੇ।
ਉਹ ਤੇ ਤੇਰੇ ਵਿਆਹ ਤੋਂ ਨਾ ਸਾਰੀ ਜ਼ਿੰਮੇਵਾਰੀ ਤੇਰੀ ਭੈਣ ਕੋਲ ਰਹੀ ਆ। ਉਦੋਂ ਨਾ ਕੋਈ ਗਾਂਹ ਪਿਛਾਂਹ ਚੀਜ਼ ਹੋਈ ਤੇ ਹੁਣ ਹੋਣੀ ਹੋਣੀ ਸੀਗਾ।
ਉਹ ਮੰਮੀ, ਤੁਸੀਂ ਫਿਕਰ ਨਾ ਕਰੋ, ਇਹ ਜਾਣ ਕੇ ਪਖੰਡ ਕਰਦੀ ਆ। ਨਾਲੇ ਇਦਾਂ ਕਿੱਦਾਂ ਇਹ ਮੇਰਾ ਨਾਂ ਲਾ ਦੂਗੀ? ਮੈਂ ਹੁਣੇ ਜਾ ਕੇ ਇਹਨੂੰ ਪੁੱਛਦੀ ਆ ਨਾ।
ਹੁਣ ਇਹਨੇ ਰੱਖ ਲਿਆ ਵਾ ਸੋਨਾ ਤੇ ਹੁਣ ਨਾ ਹੋਰ ਨਾ ਲੱਗਣ ਡਿਆ ਵਾ।
ਉਹ ਕੋਈ ਗੱਲ ਨਹੀਂ ਮੰਮੀ, ਪਤਾ ਲੱਗ ਹੀ ਜਾਣਾ ਵਾ। ਕਿੰਨਾ ਕੁ ਲਗਾ ਲੂਗੀ, ਇਹਦੇ ਕੋਲ ਨਿਕਲਣਾ ਵੇਖ ਲਿਓ ਭਾਈ।
ਸੜਨਾ ਸੋਨਾ ਪਤਾ ਨਹੀਂ ਕਿੱਥੇ ਰੱਖ ਲਿਆ ਵਾ। ਕਿੱਥੇ ਫੋਲਾਂ ਹੁਣ ਮੈਂ?
ਨਹੀਂ, ਮੇਰੀ ਗੱਲ ਸੁਣ, ਇਦਾਂ ਕਿੱਦਾਂ ਤੂੰ ਮੇਰਾ ਨਾਂ ਲਾਉਣ ਡਈ ਆ?
ਤੇ ਤੁਹਾਡਾ ਹੀ ਨਾਂ ਲੱਗਣਾ ਵਾ, ਘਰ 'ਚ ਤੁਸੀਂ ਰਹਿੰਦੇ ਆ, ਹੋਰ ਬਗਾਨਾ ਕਿਹੜਾ ਰਹਿੰਦਾ ਵਾ?
ਘਰ 'ਚ ਤੇ ਮੈਂ ਅੱਗੇ ਵੀ ਰਹਿੰਦੀ ਸੀ, ਅੱਗੇ ਨਾ ਕੋਈ ਚੀਜ਼ ਗਵਾਚੀ। ਸੋਨਾ ਤੇਰੇ ਕੋਲ ਹੀ ਨਾ, ਤੂੰ ਹੀ ਚੋਰੀ ਕੀਤਾ ਵਾ, ਕਿਸੇ ਨੇ ਨੀ ਗਾ ਕੀਤਾ।
ਮੈਨੂੰ ਕੀ ਲੋੜ ਸੀ ਆਪਣਾ ਸੋਨਾ ਚੋਰੀ ਕਰਨਾ ਸੀ ਮੈਂ?
ਜਦੋਂ ਹੈਗਾ ਤੇਰੇ ਕੋਲ ਹੀ ਤੇ ਫਿਰ ਚੱਲ ਕਿੱਥੇ ਗਿਆ?
ਮੇਰਾ ਦਿਮਾਗ ਖਰਾਬ ਹੋਇਆ ਵਾ ਕਿ ਆਪਣੇ ਸੋਨਾ ਕਿੱਧਰ ਰੱਖ ਲੈਣਾ ਵਾ? ਤੁਹਾਡੇ ਸਾਹਮਣੇ ਉਦੋਂ ਹੋਈ ਨਾ ਗੱਲ ਕਿ ਇੱਥੇ ਸੋਨਾ ਪਿਆ ਵਾ।
ਤੂੰ ਮੰਨ ਚਾਹੇ ਨਾ ਮੰਨ, ਚੋਰੀ ਤੂੰ ਹੀ ਕੀਤੀ ਆ।
ਚਲੋ ਮੰਨਿਆ ਮੈਂ ਚੋਰੀ ਕੀਤੀ ਆ। ਮੇਰੇ ਕਮਰੇ ਦਾ ਨਾ ਕੋਨਾ ਕੋਨਾ ਫੋਲ ਲਓ, ਜੇ ਤੁਹਾਨੂੰ ਸੋਨਾ ਮਿਲ ਜੂਗਾ ਨਾ ਤੇ ਫੇਰ ਦੱਸਿਓ ਮੈਨੂੰ।
ਤੇ ਤੇਰੇ ਕੋਲ ਹੀ ਮਿਲਣਾ ਵਾ, ਹੋਰ ਕਿੱਥੋਂ ਮਿਲਣਾ ਵਾ?
ਤੇ ਮੈਂ ਤੇ ਕਹਿਣ ਡਈ ਆ, ਮੇਰਾ ਕਮਰਾ ਫੋਲ ਲਓ, ਚੈੱਕ ਕਰ ਲਓ।
ਤੇ ਕੋਈ ਨਹੀਂ, ਬੋਲ ਲੈਨੇ ਆ।
ਫੋਲਣ ਮੈਂ ਤਾਂ ਦੇਣਾ ਵਾ, ਫਿਰ ਤੁਹਾਡੇ ਬੈਗ ਦੀ ਵੀ ਤਲਾਸ਼ੀ ਹੋਣੀ ਆ।
ਤੇ ਕੋਈ ਗੱਲ ਨਹੀਂ, ਕਰ ਲਾ ਤੂੰ ਬੈਗ ਦੀ ਤਲਾਸ਼ੀ।
ਕੋਈ ਗੱਲ ਨਹੀਂ, ਖਲੋਤੇ ਨਾ ਇੱਥੇ, ਕਰੋ ਚੈੱਕ ਕਿੱਥੇ ਪਿਆ ਸੋਨਾ।
ਮੈਨੂੰ ਨਹੀਂ ਕੋਈ ਡਰ ਹੈਗਾ, ਜਦੋਂ ਮੈਂ ਚੋਰੀ ਨਹੀਂ ਕੀਤੀ ਤੇ ਮੈਨੂੰ ਡਰ ਕਾਹਦਾ ਵਾ?
ਤੇ ਕਰ ਲਓ ਫਿਰ ਚੈੱਕ, ਮੈਂ ਡਰਨ ਡਈ ਆ।
ਉਹ ਮੇਰੀ ਗੱਲ ਸੁਣੋ, ਚੁੱਪ ਕਰੋ, ਠੀਕ ਹੈ ਨਾ? ਤੇ ਤੁਹਾਡੀ ਲੜਾਈ ਇਦਾਂ ਖਤਮ ਹੋਣੀ ਹੈ ਨਾ ਕਿ ਸਮਾਨ ਚੈੱਕ ਕਰਨਾ ਵਾ, ਮੈਂ ਹੁਣੇ ਚੈੱਕ ਕਰ ਲੈਣਾ।
ਮੈਂ ਕਿੱਦਾਂ ਚੁੱਪ ਬਹਿ ਜਾ? ਮੇਰਾ ਲੱਖਾਂ ਦਾ ਸਮਾਨ ਹੀ।
ਉਹ ਇੱਕ ਵਾਰੀ ਚੈੱਕ ਤੇ ਕਰਨ ਦੋ, ਭੈਣ ਦਾ ਸਮਾਨ ਹੀ ਵੇਖ ਲੈਂਦੇ ਆ ਤੇ ਤੇਰਾ ਕਮਰਾ ਵੀ ਵੇਖ ਲੈਂਦੇ ਆ।
ਤੇ ਵੇਖ ਲਓ।
ਕਰ ਲਾ ਚੈੱਕ ਭਰਾਵਾ।
ਲੱਭੀ ਜਾਓ ਸੋਨਾ, ਸੋਨਾ ਇੱਥੋਂ ਨਹੀਂ ਮਿਲਣਾ, ਤੁਹਾਡੀ ਕਿੱਟ ਚੋਂ ਹੀ ਮਿਲਣਾ ਵਾ। ਚੱਲ ਮੇਰੀ ਤੇ ਇੱਛਾ ਪੂਰੀ ਹੋ ਗਈ ਨਾ। ਹੋ ਗਈ ਤੁਹਾਡੀ ਤਸੱਲੀ? ਮੈਂ ਤੇ ਕਹਿਣ ਡਈ ਬੈੱਡ ਵੀ ਚੈੱਕ ਕਰ ਲਓ, ਅਲਮਾਰੀ ਵੀ ਇੱਕ ਵਾਰੀ ਵੇਖ ਆਓ।
ਉਹ ਭੈਣ ਇੱਧਰ ਤਾਂ ਹੈ ਨਹੀਂ ਆ।
ਚਲੋ ਹੁਣ ਦੀਦੀ ਦਾ ਸਮਾਨ ਚੈੱਕ ਕਰੋ।
ਕਰ ਲਓ ਸਮਾਨ ਚੈੱਕ, ਵੇਖ ਲੈਨੇ ਭਲਾ ਉਧਰੋਂ ਲੱਭ ਜਾਂਦਾ
ਆ ਜਾਓ, ਵੇਖ ਲੈਂਦੇ। ਭੈਣ ਕਿੱਥੇ ਸਮਾਨ ਤੁਹਾਡਾ?
ਆ ਲੈ ਬੋਲ ਲਾ।
ਭੈਣ ਮੇਰੇ ਤੇ ਔਖੀ ਹੋਈ ਜਾਣ ਡਈ ਆ, ਮੇਰਾ ਕੋਈ ਕਸੂਰ ਵਾ? ਉਹ ਅਗਲੀ ਕਹਿਣ ਡਈ ਆ।
ਕੋਈ ਨਹੀਂ, ਕਰ ਲਾ ਤਸੱਲੀ।
ਏਦਾਂ ਫੋਲੀ ਦਾ ਵਾ? ਚੰਗੀ ਤਰ੍ਹਾਂ ਨਾਲ ਕੱਪੜੇ ਕੱਢੋ ਸਾਰੇ ਬਾਹਰ, ਫੇਰ ਹੀ ਪਤਾ ਲੱਗਣਾ ਵਾ।
ਮੈਂ ਵੇਖਣ ਡਿਆ ਵਾ ਨਾ, ਰੌਲਾ ਪਾਈ ਜੰਨੀ ਆ।
ਮੇਰਾ ਕਮਰਾ ਕਿੱਦਾਂ ਫੋਲ ਕੇ ਆਏ ਸੀ?
ਆਲਾ ਵੇਖ ਲਾ, ਕੱਢ ਲਾ ਲਾ। ਆ ਕੀ ਇਹ ਚ ਦੱਸ?
ਦੂਜੀ ਜਿੱਪ ਖੋਲੋ।
ਵੇਖ ਲਾ।
ਚੰਗੀ ਤਰ੍ਹਾਂ ਵੇਖ ਲਾ, ਚੰਗੀ ਤਰ੍ਹਾਂ।
ਆ ਕੀ ਆ? ਹੁਣ ਕਿਉਂ ਰੰਗ ਉੱਡੇ ਫਿਰਦੇ ਆ? ਦੱਸੋ ਸੋਨਾ ਕਿੱਥੋਂ ਮਿਲਿਆ ਵਾ? ਤੁਹਾਡੀ ਕਿੱਟ ਚੋਂ ਹੀ ਨਿਕਲਿਆ ਨਾ। ਉਹ ਮੈਨੂੰ ਤੇ ਸ਼ੱਕ ਪਹਿਲਾਂ ਹੀ, ਉਦੋਂ ਤੁਸੀਂ ਪੁੱਛਦੇ ਨਾ ਮੈਨੂੰ ਸੋਨਾ ਕਿੱਥੇ ਰੱਖਿਆ ਵਾ। ਚੰਗਾ ਆ ਉਦੋਂ ਨਹੀਂ ਮੈਂ ਦੱਸਿਆ, ਕਹਿੰਦੇ ਹੋਣੇ ਆ ਇਹਨੇ ਤੇ ਦੱਸਿਆ ਨਹੀਂ, ਚੋਰੀ ਚੋਰੀ ਕੱਢ ਲੈਣੀ ਆ। ਹੁਣ ਤੁਸੀਂ ਵੀ ਦੱਸੋ।
ਆਪਣੀ ਨਾ ਬਕਵਾਸ ਬੰਦ ਕਰ ਲਾ। ਮੈਨੂੰ ਆਪਣੇ ਭਰਾ ਦੀ ਸਹੁੰ ਆ, ਮੈਂ ਇਹ ਕੰਮ ਨਹੀਂ ਕੀਤਾ ਹੈਗਾ ਤੇ ਨਾ ਮੈਨੂੰ ਪਤਾ ਹੀ ਆ ਕਿ ਸੋਨਾ ਇੱਥੇ ਆਇਆ ਕਿੱਦਾਂ ਵਾ।
ਝੂਠੀ ਸਹੁੰ ਨਾ ਖਾਓ ਭਰਾ ਦੀ, ਉਹਨੂੰ ਤੇ ਬਖਸ਼ ਦੋ।
ਮੈਂ ਝੂਠੀ ਸਹੁੰ ਕਦੇ ਵੀ ਨਹੀਂ ਖਾਧੀ ਉਹਦੀ, ਭਰਾ ਵਾ ਮੇਰਾ।
ਤੇ ਤੁਹਾਡੀ ਕਿੱਟ ਚੋਂ ਹੀ ਨਿਕਲਿਆ ਸੋਨਾ, ਹੋਰ ਕਿੱਥੋਂ ਨਿਕਲ ਗਿਆ?
ਨਹੀਂ, ਮੈਨੂੰ ਨਹੀਂ ਪਤਾ ਮੇਰੀ ਕਿੱਟ 'ਚ ਕਿੱਦਾਂ ਆਇਆ ਤੇ ਕਿੱਦਾਂ ਨਹੀਂ।
ਹੁਣ ਤੇ ਭਰਾ ਨੇ ਵੀ ਵੇਖ ਲਿਆ ਵਾ, ਭਰਾ ਸਾਹਮਣੇ ਹੀ ਨਾ।
ਐਵੇਂ ਨਾ ਝੂਠੇ ਇਲਜ਼ਾਮ ਨਹੀਂ ਲਾਈਦੇ, ਰੱਬ ਤੇ ਵੇਖਦਾ ਹੀ ਹੈ ਨਾ।
ਮੈਂ ਝੂਠੇ ਇਲਜ਼ਾਮ ਕਿਉਂ ਲਾਉਣੇ ਆ? ਸ਼ਰੇਆਮ ਤੁਹਾਡੇ ਬੈਗ ਚੋਂ ਨਿਕਲਿਆ ਨਾ ਸੋਨਾ।
ਸੰਦੀਪ, ਜਦੋਂ ਤੈਨੂੰ ਸੋਨਾ ਲੱਭ ਗਿਆ ਵਾ ਤੇ ਹੁਣ ਰੌਲਾ ਛੱਡ ਇਹਦਾ, ਛੱਡ ਪਰਾਂ ਖਹਿੜਾ ਹੁਣ ਤੇ ਉਹਨੂੰ ਰੱਖ ਲੈ ਚੁੱਕ ਕੇ ਹੁਣ।
ਅੱਛਾ, ਅੱਜ ਆਪਣੀ ਕੁੜੀ ਦੀ ਗੱਲ ਆਈ ਤੇ ਰੱਖ ਲਾ। ਜੇ ਇਹੋ ਕਿਤੇ ਮੇਰੇ ਕੋਲ ਮਿਲਿਆ ਹੁੰਦਾ ਨਾ, ਤੁਸੀਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਸੀ।
ਸੰਦੀਪ, ਹੁਣ ਇਹ ਨੀ ਮੈਨੂੰ ਪਤਾ ਵੀ ਕੁੜੀ ਨੇ ਰੱਖਿਆ ਕਿ ਤੂੰ ਰੱਖਿਆ ਵਾ।
ਮੈਂ ਨਹੀਂ ਚੁੱਪ ਕੀਤੀ ਰਹਿਣਾ, ਠੀਕ ਆ ਨਾ? ਸੋਨਾ ਨਿਕਲਿਆ ਵਾ ਤੇ ਇਹਨਾਂ ਦੇ ਬੈਗ ਚੋਂ ਨਿਕਲਿਆ, ਧੱਕੇ ਮਾਰ ਕੇ ਇਹਨਾਂ ਨੂੰ ਬਾਹਰ ਕੱਢੋ।
ਕਿਤਨਾ ਕੱਢਾਂ ਬਾਹਰ ਮੈਂ ਉਹਨੂੰ?
ਤੇ ਜਦੋਂ ਚੋਰ ਹੀ ਇਹ ਵਾ।
ਇਹ ਨੀ ਮੈਨੂੰ ਪਤਾ ਚੋਰ ਉਹਦਾ ਕਿ ਤੂੰ ਆ, ਤੂੰ ਰੱਖਿਆ ਤੂੰ ਆ ਵਿੱਚ ਤੇ ਪੈਸੇ ਲੱਭਦੀ ਫਿਰਨ ਡਈ ਸੀ, ਉਹ ਹੁਣ ਨਾ ਉਥੋਂ ਉਹਦਾ ਲਾਤਾ ਵਾ।
ਆਹੋ, ਆਪਣੀ ਧੀ ਜੋ ਆ ਨਾ, ਮੈਂ ਬਗਾਨੀ ਆ।
ਮੈਂ ਬਗਾਨੀ ਕਿਸੇ ਨੂੰ ਵੀ ਨੀ ਸਮਝਦੀ।
ਹੁਣ ਰੋ ਕੇ ਡੈ ਪਏ ਵਿਖਾਉਣ।
ਮੈਂ ਤੂੰ ਕੋ ਸਿਰ ਸੁੱਟ ਕੇ ਬਹਿ ਗਿਆ ਵਾਂ? ਤੈਨੂੰ ਪਤਾ ਹੈਗਾ ਮੇਰੀ ਭੈਣ ਦਾ ਕਸੂਰ ਵਾ, ਜਿਹਦੇ ਤੂੰ ਮਗਰ ਲੱਗ ਗਿਆ ਵਾ? ਉਹਨੇ ਤੈਨੂੰ ਜਾਣ ਕੇ ਮਗਰ ਲਾਇਆ ਵਾ ਤੈਨੂੰ ਉਹਨੇ ਹੁਣ।
ਉਹ ਮਾਤਾ, ਉਹ ਮੈਂ ਕੁਝ ਨਹੀਂ ਕਹਿ ਸਕਦਾ, ਠੀਕ ਹੈ ਨਾ? ਮੈਂ ਤਾਂ ਫਸ ਗਿਆ ਵਾਂ।
ਨਾ ਤਾਂ ਹੁਣ ਭੈਣ ਦੀ ਕਰਦੇ ਨਾ ਉਹਦੀ ਕਰ। ਹੁਣ ਜਦੋਂ ਸੋਨਾ ਤੁਹਾਡਾ ਲੱਭ ਗਿਆ ਵਾ ਤੇ ਹੁਣ ਛੱਡੋ ਪਰਾਂ ਖਹਿੜਾ ਇਹਦਾ ਕਪੱਤ ਦਾ।
ਮਾਤਾ, ਆਹ ਕਪੱਤ ਨਹੀਂ ਖਤਮ ਹੋਣਾ ਹੈਗਾ।
ਤਾਂ ਨੂੰ ਚੜੋ ਫਿਰ, ਨਹੀਂ ਹੋਣਾ ਘੱਟ ਤੇ।
ਭਾਬੀ, ਪਤਾ ਨਹੀਂ ਘਰ ਵਾ ਕਿ ਨਹੀਂ।
ਲੈ ਮੈਨੂੰ ਜਾਪਦਾ ਰੁਪਿੰਦਰ ਆ ਗਈ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਆਪਣਾ ਵੀ ਠੀਕ ਆ, ਬਹਿ ਜਾ।
ਹੋਰ ਸੁਣਾਓ ਭਾਬੀ?
ਹਾਂ ਠੀਕ ਠਾਕ ਆ, ਤੂੰ ਆਪਣਾ ਸੁਣਾ।
ਬਸ ਵਧੀਆ, ਆਪਣਾ ਵੀ ਠੀਕ ਠਾਕ ਆ।
ਹੋਰ ਕੱਲੀ ਆਈ ਕਿ ਭਾਜੀ ਆਏ ਨਾਲ?
ਨਹੀਂ ਨਹੀਂ ਭਾਬੀ ਜੀ, ਉਹ ਨੀ ਗੇ ਨਾਲ ਆਏ ਹੈਗੇ। ਤੁਹਾਨੂੰ ਪਤਾ ਆ ਹੁਣ ਘਰ ਵੀ ਇੱਕ ਜਣਾ ਰਵੇ ਤੇ ਫੇਰ ਹੀ ਆ, ਉਹਦਾ ਕਰਕੇ ਫਿਰ ਮੈਂ ਇਕੱਲੀ ਬੱਸ ਤੇ ਆ ਗਈ ਆ।
ਹੂੰ। ਆਹੋ ਚੱਲ ਤੂੰ ਦੱਸ ਦਿੰਦੀ, ਤੈਨੂੰ ਅੱਡੇ ਤੋਂ ਲੈ ਆਉਂਦੇ ਜਾ ਕੇ।
ਚੱਲ ਕੋਈ ਗੱਲ ਨਹੀਂ ਆ, ਕਿੰਨਾ ਕੁ ਵਾ, ਇੱਥੋਂ ਮੈਂ ਤੁਰ ਕੇ ਆ ਗਈ ਆ। ਤੇ ਵੀਰ ਜੀ ਗਏ ਕਿਤੇ?
ਨਹੀਂ ਵੀਰ ਤੇਰੇ ਇੱਥੇ ਹੋਣੇ ਆ, ਤੂੰ ਬਹਿ, ਮੈਂ ਪਾਣੀ ਲੈ ਕੇ ਆਉਣੀ ਆ।
ਚਲੋ ਠੀਕ ਆ। ਮੈਂ ਸਗੋਂ ਫੋਨ ਕਰਕੇ ਆ ਜਾਣਾ ਸੀ। ਚੱਲ ਹੁਣ ਜਿਹੜੀ ਵੀ ਗੱਲ ਕਰਨੀ ਆ ਵੀਰ ਜੀ ਦੇ ਨਾਲ ਹੋ ਜਾਊਗੀ। ਕਹਿਣ ਤੇ ਦੇ ਇੱਥੇ ਹੀ ਆ, ਚੱਲ ਕੋਈ ਨਹੀਂ ਆ ਹੀ ਜਾਂਦੇ ਆ।
ਲੈ। ਹੋਰ ਤੂੰ ਸੁਣਾ ਆਪਣੀ ਨਨਾਣ ਦਾ ਕਿੱਦਾਂ, ਹੁਣ ਠੀਕ ਵਾ? ਕੰਮ ਆਂਦੀ ਸੀ ਲੜਾਈ ਝਗੜਾ ਜਿਹਾ ਚੱਲਣ ਡਿਆ।
ਹਾਂਜੀ ਭਾਬੀ ਠੀਕ ਹੀ ਆ, ਤੁਹਾਨੂੰ ਪਤਾ ਹੀ ਆ, ਮੈਂ ਦੱਸਿਆ ਤਾਂ ਹੈਗਾ ਸੀ ਤੁਹਾਨੂੰ ਫੋਨ ਤੇ।
ਹੂੰ।
ਐਦਾਂ ਹੀ ਬਸ ਗੱਲਬਾਤ ਜੀ ਚੱਲੀ ਜਾਂਦੀ ਆ ਹਲੇ। ਬਥੇਰਾ ਸਮਝਾਈਦਾ ਆਪਣੇ ਵੱਲੋਂ ਤੇ, ਹੁਣ ਇਹਦਾ ਦਿਮਾਗ ਹੀ ਹੈ ਨਾ ਕੁੜੀ ਦਾ, ਕੀ ਕਰ ਸਕਦੇ ਆ।
ਹੂੰ।
ਆਪਣੇ ਵੱਲ ਤੇ ਇਹੋ ਹੀ ਕਿਹਾ ਵਾ ਵੀ ਚੱਲ ਘਰ ਬਾਹਰ ਤੇਰਾ ਵਧੀਆ ਵਾ ਸੁੱਖ ਨਾਲ ਹੈ, ਮੁੰਡਾ ਵੀ ਕਿਤੇ ਮਿਹਨਤੀ ਆ, ਕੰਮ ਕਰ ਲੈ ਕੇ ਤੇ ਤੁਰਿਆ ਵਾ ਆਪਣਾ।
ਆਹੋ ਉਹਨੂੰ।
ਪਰ ਉਹਨੂੰ ਸਮਝ ਹੀ ਨੀ ਲੱਗਦੀ ਕੁੜੀ ਨੂੰ, ਬਸ ਇੱਕੋ ਗੱਲ ਹੀ ਕਰਦੀ ਆ ਕਿ ਉਹਦਾ ਰੰਗ ਪੱਕਾ ਵਾ, ਮੈਂ ਨੀ ਗਾ ਉੱਥੇ ਰਹਿਣਾ।
ਹੂੰ।
ਪਤਾ ਨਹੀਂ ਕੁੜੀਆਂ ਦੇ ਦਿਮਾਗ ਕਿੱਦਾਂ ਦੇ ਆ ਗੜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਲੈ ਦੱਸ, ਬਸ ਰੰਗ ਦੇ ਕਰਕੇ ਉਹ ਇੰਨਾ ਵੱਡਾ ਸਿਆਪਾ ਜਿਹਾ ਪਾ ਕੇ ਬੈਠੀ ਆ। ਜੇ ਰੰਗ ਏਦਾਂ ਵਾ ਤੇ ਕੰਮ ਕਾਰ ਤੇ ਸਹੀ ਆ ਨਾ ਉਹਨਾਂ ਦੇ।
ਉਹੋ ਹੀ ਭਾਬੀ, ਘਰ ਬਾਹਰ ਨਹੀਂ ਨਾ ਵੇਂਦੀ ਕੁੜੀ, ਬਸ ਰੰਗ ਦੇ ਪਿੱਛੇ ਹੀ ਪਈ ਆ।
ਹੂੰ।
ਲੈ ਵੀਰ ਜੀ ਵੀ ਆ ਗਏ ਆ।
ਭੈਣ ਆਈ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਆ ਜਾਓ ਇੱਥੇ ਆ ਜਾਓ।
ਮੈਂ ਬੈਠ ਪਈ।
ਕੋਈ ਨਹੀਂ, ਬਹਿ ਜਾਓ ਫਿਰ ਕੀ।
ਭੈਣ ਭਾਜੀ ਨਹੀਂ ਆਇਆ, ਇਕੱਲੇ ਆਈ ਆ ਤੂੰ?
ਨਹੀਂ ਨਹੀਂ ਵੀਰ ਜੀ, ਉਹ ਨਹੀਂ ਗੇ ਆਏ ਹੈਗੇ, ਉਹਨਾਂ ਨੂੰ ਕੰਮ ਹੀ ਥੋੜਾ ਜਿਹਾ, ਉਹ ਮੈਨੂੰ ਗਾਂਹ ਕਰ ਗਏ ਹੱਡੇ ਤੱਕ, ਫਿਰ ਮੈਂ ਬੱਸ ਤੇ ਆ ਗਈ ਸੀ।
ਤੇ ਤੂੰ ਉਹਨੂੰ ਦੱਸ ਦਿੰਦੀ, ਆਪਾਂ ਤੈਨੂੰ ਗਾੜੀਆਂ ਲੈ ਆਉਂਦੇ ਉੱਥੋਂ ਤੁਰੀ ਆਈ ਤੁਹਾਡੇ।
ਚੱਲ ਫਿਰ ਕੀ ਆ, ਮੈਂ ਇਹ ਸੋਚਿਆ ਵੀ ਚੱਲ ਕੰਮ ਕੁਮ ਡਏ ਹੋਣੇ ਆ ਕਰਨ ਤੇ ਚੱਲ ਕੀ ਖੇਚਲ ਦੇਣੀ ਆ ਇੰਨੀ।
ਮੈਂ ਤੇ ਆਪ ਇਹਨੂੰ ਸ਼ਦੈਨ ਨੂੰ ਅੱਗੇ ਕਹਿਣ ਡਈ ਵੀ ਤੂੰ ਕਿੱਥੋਂ ਤੁਰ ਕੇ ਆਈ ਹੈ ਤੇ ਤੂੰ ਫੋਨ ਕਰ ਦਿੰਦੀ ਤੇ ਅਸੀਂ ਆਪੇ ਤੈਨੂੰ ਲੈ ਆਉਂਦੇ ਜਾ ਕੇ।
ਆਹੋ ਚੱਲ ਇੱਥੋਂ ਪੰਜ ਮਿੰਟ ਲੱਗਣੇ ਮੋਟਰਸਾਈਕਲ ਤੇ।
ਚੱਲ ਕੋਈ ਗੱਲ ਨਹੀਂ ਆ ਵੀਰ ਜੀ, ਫਿਰ ਕੀ ਆ, ਚੱਲ ਆ ਤੇ ਗਈ ਆ ਨਾ।
ਆਹੋ ਚਲੋ।
ਨਾ।
ਚਾਹ ਚੂਹ ਵੀ ਪੀਤੀ ਆ ਕਿ ਉੱਦਾਂ ਹੀ ਡੇ ਗੱਲਾਂ ਕਰਨ?
ਅਜੇ ਤੇ ਆਈ ਆ, ਬਸ ਦਸ ਕੁ ਮਿੰਟ ਹੀ ਹੋਏ ਆਈ ਨੂੰ। ਕੋਈ ਨੀ, ਤੁਸੀਂ ਮਾਰੋ ਗੱਲਾਂ ਬਾਤਾਂ ਤੇ ਮੈਂ ਬਣਾ ਕੇ ਲਿਆਉਂਦੀ ਹਾਂ।
ਕੋਈ ਗੱਲ ਨਹੀਂ, ਪੀ ਲੈਂਦੇ ਆ ਚਾਹ ਭਾਬੀ, ਬਹਿ ਜਾਓ, ਕੋਈ ਗੱਲ ਨਹੀਂ, ਚਾਹ ਹੀ ਪੀਣੀ ਆ। ਹੋਰ ਵੀਰ ਜੀ ਸੁਣਾਓ?
ਚੱਲ ਕੋਈ ਨੀ, ਤੂੰ ਜਾ ਬਣਾ ਕੇ ਲਿਆ। ਠੀਕ ਆ, ਵਧੀਆ ਸਭ।
ਆਉਂਦਾ ਬਾਹਰੋਂ ਫੋਨ ਮੁੰਡੇ ਦਾ?
ਕੰਮ ਕਾਰ ਤਾਂ ਅਜੇ ਇੱਦਾਂ ਹੀ ਆ ਭੈਣਾ, ਕੰਮ ਕਾਰ ਤੇ ਕੋਈ ਲੱਗਾ ਨਹੀਂ ਅਜੇ ਉਹ। ਤੇ ਇਸੇ ਕਰਕੇ ਤੈਨੂੰ ਆਪਾਂ ਸੱਦਿਆ ਸੀ, ਚੱਲ ਭੈਣ ਆਉਂਦੀ ਆ ਤੇ ਉਹਨਾਂ ਨਾਲ ਗੱਲ ਕਰਾਂਗਾ। ਇਹ ਸੰਗ ਦੀ ਕਰਦੀ ਨਹੀਂ ਫੋਨ ਤੇ, ਇਹ ਕਹਿੰਦੀ ਵੀ ਚੱਲ ਭੈਣ ਆਈ ਜਾਏ ਤੇ ਉਹਦੇ ਨਾਲ ਐਂ ਗੱਲ ਕਰਾਂਗੇ।
ਹਾਏ ਹਾਏ ਵੀਰ ਜੀ, ਏਡੀ ਕਿਹੜੀ ਗੱਲ ਹੋ ਗਈ ਆ ਭਲਾ? ਤੁਸੀਂ ਮੈਨੂੰ ਦੱਸੋ ਤੇ ਸਹੀ, ਤੁਸੀਂ ਫੋਨ ਤੇ ਕਿਉਂ ਨਹੀਂ ਗੱਲ ਕੀਤੀ? ਜੇ ਕੋਈ ਇਦਾਂ ਦੀ ਗੱਲ ਸੀ ਮੈਨੂੰ ਤੁਸੀਂ ਫੋਨ ਤੇ ਦੱਸ ਦਿੰਦੇ। ਛੇਤੀ ਕਰੋ, ਮੈਨੂੰ ਗੱਲ ਦੱਸੋ, ਮੈਨੂੰ ਤਾਂ ਐਵੇਂ ਫਿਕਰ ਜਿਹੀ ਲੱਗ ਗਈ ਆ।
ਗੱਲ ਭੈਣ ਇੱਦਾਂ ਸੀ ਵੀ ਮੁੰਡੇ ਨੂੰ ਤਾਂ ਕੰਮ ਨਹੀਂ ਮਿਲਿਆ ਉੱਥੇ।
ਹਾਂਜੀ।
ਤੇ ਮੈਂ ਵੀ ਉੱਥੇ ਪੈਸੇ ਪੂਸੇ ਕਿੰਨੇ ਚੁੱਕ ਲਏ ਤੇ ਬੈਂਕ ਵਾਲਿਆਂ ਕੋਲ ਵੀ ਲਏ ਪੈਸੇ।
ਆਹੋ।
ਉਹ ਹੁਣ ਬੈਂਕ ਵਾਲੇ ਬੜਾ ਤੰਗ ਕਰਨ ਡੇ ਆ।
ਕਿਉਂ, ਕੀ ਕਹਿੰਦੇ ਆ?
ਉਹ ਉਹ ਕਹਿੰਦੇ ਆ ਨਹੀਂ ਤੇ ਪੈਸੇ ਤਾਰੋ ਤੇ ਨਹੀਂ ਤੇ ਤੁਹਾਡੀ ਜ਼ਮੀਨ ਆਪਾਂ ਵਾਹੁਣੀ ਆ।
ਦੱਸ ਵੀਰ ਜੀ, ਆਹ ਤੇ ਚੰਗਾ ਕੰਮ ਹੋਇਆ ਵਾ।
ਤੇ ਇਸ ਕਰਕੇ ਮੈਂ ਕਹਿੰਦਾ ਵੀ ਚੱਲ ਉਹਨਾਂ ਸੱਦ ਕੇ ਇੱਥੇ ਗੱਲ ਕਰਾਂਗੇ ਵੀ ਸਾਨੂੰ ਹੁਣ ਪੈਸਿਆਂ ਦੀ ਬੜੀ ਲੋੜ ਆ ਤੇ ਜਿੱਥੋਂ ਮਰਜ਼ੀ ਸਾਨੂੰ ਕਰਕੇ ਦਿਓ, ਤੁਹਾਨੂੰ ਕਰਕੇ ਦੇਣੇ ਪੈਣੇ।
ਚੱਲ ਵੀਰ ਜੀ, ਉਹ ਤੇ ਗੱਲ ਹੈਗੀ, ਮੈਂ ਮੰਨਦੀ ਆ, ਤੇ ਉਹਨੂੰ ਕੰਮ ਬਿਲਕੁਲ ਨਹੀਂ ਮਿਲਿਆ ਬਾਹਰ?
ਨਹੀਂ, ਉਹਨੂੰ ਨਹੀਂ ਮਿਲਿਆ। ਆਪਾਂ ਤਾਂ ਸਗੋਂ ਲੋਕਾਂ ਨੂੰ ਕੋਈ ਗੱਲ ਹੀ ਨਹੀਂ ਦੱਸਦੇ। ਲੋਕ ਵੀ ਸਗੋਂ ਸਾਨੂੰ ਕਹਿੰਦੇ ਆ ਵੀ ਮੁੰਡਾ ਪੈਸੇ ਕਮਾਉਂਦਾ ਹੋਣਾ, ਭੇਜਦਾ ਹੋਣਾ।
ਆਹੋ, ਹੁਣ ਗਏ ਨੂੰ ਵੀ ਸੁੱਖ ਨਾਲ ਦਾ ਸਾਲ ਦੋ ਸਾਲ ਹੋ ਚੱਲੇ ਆ।
ਆਹ ਤੇ ਉਦੋਂ ਦਾ
ਤੇ ਭਾਬੀ ਵੀ ਵੇਖ ਲੈ ਏਡੀ ਆ, ਇਹਨੇ ਵੀ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਹੈਗੀ ਵੀ ਬੰਦਾ ਗੱਲ ਤੇ ਕਰੇ ਦੱਸ ਖੁੱਲ ਕੇ। ਇਹੋ ਹੀ ਜੋ ਪੁੱਛ ਲੈਣਾ, ਨਹੀਂ ਇਹ ਕੰਮ ਤੇ ਜਾਂਦਾ ਵਾ।
ਇਹ
ਇਹਨੇ ਮੈਨੂੰ ਕੁਛ ਨਹੀਂ ਦੱਸਿਆ ਇਦਾਂ ਦੀ ਕੋਈ ਗੱਲ।
ਇਹਨੇ ਤੇ ਭੈਣ ਤਾਂ ਨਹੀਂ ਤੇਰੇ ਨਾਲ ਗੱਲ ਕੀਤੀ ਵੀ ਉਹਦੇ ਤਾਂ ਅੱਗੇ ਰਫੜ ਪਿਆ ਨਨਾਣ ਦਾ, ਤੇ ਉਹਨੂੰ ਹੋਰ ਵਿਚਾਰੀ ਨੂੰ ਟੈਨਸ਼ਨ 'ਚ ਪਾਉਣਾ, ਤੇ ਆਪ ਵੀ ਇਹ ਬੜੀ ਪਰੇਸ਼ਾਨ ਸੀ ਤੇ ਮੈਂ ਵੀ ਬੜਾ ਪਰੇਸ਼ਾਨ ਸੀ ਕਿ ਹੁਣ ਕੀ ਕਹੀਏ, ਕਿਹਨੂੰ ਕਹੀਏ।
ਹਾਂਜੀ। ਆਹੋ, ਨਹੀਂ ਗੱਲ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ ਆ।
ਤੇ ਜੇ ਜੇ ਤੇ ਮਿਲ ਜਾਂਦਾ ਕੰਮ ਫਿਰ ਤੇ ਆਪਾਂ ਪਹਿਲਾਂ ਸਾਡਾ ਇਹੋ ਇਰਾਦਾ ਸੀ ਵੀ ਆਪਾਂ ਬੈਂਕ ਵਾਲਿਆਂ ਦੇ ਪੈਸੇ ਲਾ ਦੇਣੇ।
ਹਾਂਜੀ। ਆਹੋ, ਚਲੋ ਆਪਣੇ ਵੱਲੋਂ ਤੇ ਨਿਆਣੇ ਨੂੰ ਤਾਂ ਹੀ ਘੱਲੀਦਾ ਵਾ ਵੀ ਚੱਲ ਮੁੜ ਕੇ ਕੰਮ ਤੇ ਲੱਗ ਗਿਆ ਤੇ ਪੈਸੇ ਚਲੋ ਮੁੜ ਕੇ ਤਰੇ ਹੀ ਜਾਂਦੇ ਜਿਹੜੇ ਲਏ ਹੋਣ। ਤੇ ਹੁਣ ਇੰਨੀ ਗੱਲ ਦਾ ਥੋੜਾ ਪਤਾ ਸੀ ਕਿ ਚਾਹੇ ਆਹ ਕੰਮ ਹੋ ਜਾਣਾ ਵਾ।
ਆਹ ਪੈਸੇ ਵੀ ਕਿੰਨੇ ਲੱਗ ਗਏ ਤੇ ਕੰਮ ਵੀ ਨਹੀਂ ਚੰਗੀ ਤਰ੍ਹਾਂ ਬਣਿਆ ਕੋਈ।
ਭਾਬੀ, ਏਦਾਂ ਮਨ ਕਿਉਂ ਭਰਨ ਦੇ ਆ? ਮੈਨੂੰ ਵੀਰ ਜੀ ਨੇ ਨਾ ਸਾਰੀ ਗੱਲਬਾਤ ਦੱਸਤੀ ਆ, ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ ਹੁਣ ਹੱਲ ਕਰਦੇ ਆ ਕੋਈ ਨਾ ਕੋਈ। ਤੁਸੀਂ ਤੇ ਐਵੇਂ ਚੁੱਪ ਕੀਤੇ ਰਹੇ, ਮੈਨੂੰ ਗੱਲ ਹੀ ਨਹੀਂ ਦੱਸੀ ਕੋਈ। ਚੱਲ ਹੁਣ ਵੀਰ ਜੀ ਨੇ ਗੱਲ ਕੀਤੀ ਆ ਤੇ ਪਤਾ ਲੱਗ ਹੀ ਗਿਆ ਵਾ।
ਹੋਰ ਤੇ ਰੁਪਿੰਦਰ ਸਾਰਾ ਕੁਝ ਵਧੀਆ ਹੀ ਚੱਲਣ ਡਿਆ ਵਾ, ਬਸ ਆਹ ਮੁੰਡੇ ਦੀ ਟੈਨਸ਼ਨ ਵਾ ਇੱਕ ਤੇ ਜਿਹੜਾ ਕੰਮ ਕਾਰ ਨਹੀਂ ਇਹਨੂੰ ਮਿਲਿਆ, ਤੇ ਇੱਕ ਤਰ੍ਹਾਂ ਹੁੰਦਾ ਵਾ ਵੀ ਕਿਤੇ ਆਹ ਜ਼ਮੀਨ ਹੀ ਨਾ ਸਾਡੀ ਵਿਕ ਜੇ, ਜਿਹੜੇ ਹਿਸਾਬ ਨਾਲ ਬੈਂਕ ਵਾਲੇ ਫੇਰੇ ਮਾਰਨ ਡੇ ਆ।
ਬਸ ਰੁਪਿੰਦਰ, ਇੱਦਾਂ ਹੀ ਰੋਜ਼ ਮਨ ਭਰਦੀ ਰਹਿੰਦੀ ਆ, ਨਾਲ ਮੈਨੂੰ ਵੀ ਦੁਖੀ ਕਰਦੀ ਆ, ਨਾਲ ਆਪ ਹੋਈ ਰਹਿੰਦੀ ਆ। ਅਤੇ ਮੈਂ ਤਾਂ ਹੁਣ ਇੰਨੀ ਕੁ ਗੱਲ ਹੀ ਕਹਿੰਦਾ ਹੀ ਤੈਨੂੰ ਕਿ ਜਿੱਥੋਂ ਮਰਜ਼ੀ ਮੇਰੀ ਭੈਣ ਜਿੱਦਾਂ ਮਰਜ਼ੀ ਕਰਕੇ ਨਾ ਸਾਨੂੰ ਪੰਜ ਲੱਖ ਰੁਪਈਆ ਦੇ।
ਚੱਲ ਕੋਈ ਗੱਲ ਨਹੀਂ ਵੀਰ ਜੀ, ਦੁੱਖ ਤੇ ਮੈਨੂੰ ਵੀ ਬੜਾ ਹੋਇਆ ਆਹ ਗੱਲ ਸੁਣ ਕੇ ਵੀ ਮੁੰਡਾ ਵਿਚਾਰਾ ਇਦਾਂ ਬਾਹਰ ਬੈਠਾ ਵਾ। ਚੱਲ ਕੋਈ ਨਹੀਂ ਭਾਬੀ, ਤੂੰ ਫਿਕਰ ਨਾ ਕਰ, ਐਵੇਂ ਹੀ ਏਦਾਂ ਬਿਮਾਰ ਹੋਏਂਗੀ, ਮੰਜੀ ਤੇ ਪਏਂਗੀ ਤੇ ਕੀ ਫਾਇਦਾ ਹੋਣਾ ਵਾ? ਜੇ ਪੈਸਿਆਂ ਦੀ ਟੈਨਸ਼ਨ ਵਾ ਨਾ, ਤੇ ਪੈਸੇ ਕੋਈ ਨਹੀਂ, ਪੰਜ ਲੱਖ ਰੁਪਈਏ ਦਾ ਨਾ ਹੱਲ ਕਰ ਦਿੰਦੇ ਆ ਵੀਰ ਜੀ। ਮੈਂ ਕੋਈ ਨਹੀਂ ਇਹਨਾਂ ਨਾਲ ਜਾ ਕੇ ਗੱਲ ਕਰੂੰਗੀ, ਫੇਰ ਤੁਹਾਨੂੰ ਮੈਂ ਦੱਸੂੰਗੀ ਫੋਨ ਤੇ ਵੀ ਕੀ ਇਹ ਕਹਿੰਦੇ ਆ, ਤੇ ਫਿਰ ਤੁਹਾਨੂੰ ਮੈਂ ਜ਼ਰੂਰ ਮਦਦ ਕਰੂੰਗੀ। ਹੋਰ ਦੱਸੋ ਕੀ ਚਾਹੁੰਦੇ ਆ?
ਚੱਲ ਭੈਣਾ, ਇੰਨਾ ਕੁ ਕੰਮ ਕਰ ਦੇਣਾ ਤੂੰ ਤੇ ਬੜੀ ਮਿਹਰਬਾਨੀ ਆ ਤੇਰੀ। ਉੱਧਰੋਂ ਜ਼ਮੀਨ ਬਚ ਜੂਗੀ ਸਾਡੀ, ਮੁੰਡਾ ਵੀ ਬੜਾ ਪਰੇਸ਼ਾਨ ਰਹਿੰਦਾ ਵਾ ਅਤੇ ਆਪਾਂ ਆਪ ਬੜੇ ਪਰੇਸ਼ਾਨ ਹਾਂ। ਤੂੰ ਭਾਜੀ ਹੁਣਾਂ ਨਾਲ ਗੱਲ ਕਰਕੇ ਨਾ ਅਤੇ ਫਿਰ ਮੈਨੂੰ ਦੱਸੀ ਚੰਗਾ, ਅਤੇ ਮੈਂ ਇਹ ਆ ਵੀ ਬੈਂਕ ਵਾਲਿਆਂ ਦੇ ਪੈਸੇ ਦੇ ਦਾਂ ਅਤੇ ਸਾਡੀ ਜਿਹੜੀ ਆ ਵੀ ਚੱਲ ਲੋਕਾਂ ਤੋਂ ਬਚ ਜਾਂਗੇ ਆਪਾਂ ਗੱਲਾਂ ਤੋਂ।
ਚੱਲ ਰੁਪਿੰਦਰ ਚਾਹ ਤੇ ਪੀ, ਟੈਨਸ਼ਨਾਂ ਤੇ ਇਦਾਂ ਹੀ ਰਹਿੰਦੀਆਂ ਵਾ ਜ਼ਿੰਦਗੀ 'ਚ।
ਲੈ ਲਓ ਵੀਰ ਜੀ।
ਇੱਥੇ ਰੋਣ ਦਾ ਨਹੀਂ ਕੋਈ ਫਾਇਦਾ ਹੈਗਾ। ਆ ਰੋ ਰੋ ਕੇ ਨਾ ਸੱਚੇ ਨਾ ਬਣ ਜਿਓ ਹੁਣ ਕਿ ਮੈਂ ਚੋਰੀ ਕੀਤੀ ਨਹੀਂ ਆ। ਹੁਣ ਤੇ ਸ਼ਰੇਆਮ ਪਤਾ ਲੱਗਣ ਡਿਆ ਸੀ ਤੁਹਾਡੇ ਬੈਗ 'ਚ ਸਮਾਨ ਨਿਕਲਿਆ ਨਾ, ਮੇਰਾ ਝੂਠਾ ਨਾਂ ਲਾ ਕੇ ਸਾਰਿਆਂ ਕੋ ਜੁੱਤੀਆਂ ਪਾਉਣ ਲੱਗੇ ਸੀ ਨਾ। ਕਹਿੰਦੇ ਹੋਣੇ ਆ ਕਿ ਐਦਾਂ ਤੇ ਸੰਦੀਪ ਨੇ ਘਰੋਂ ਜਾਣਾ ਨਹੀਂ ਆ, ਇਹੀ ਤਰੀਕਾ ਵਰਤ ਕੇ ਵੇਖ ਲੈਣੀ ਆ। ਤੁਹਾਡਾ ਤਰੀਕਾ ਨਹੀਂ ਕਾਮਯਾਬ ਹੋਣਾ।
ਸੰਦੀਪ, ਮੈਂ ਸੋਵਾਂ ਖਾਣ ਡਈ ਆ, ਮੈਨੂੰ ਨਹੀਂ ਪਤਾ ਮੇਰੇ ਬੈਗ 'ਚ ਸੋਨਾ ਕਿੱਦਾਂ ਆਇਆ, ਮੈਂ ਨਹੀਂ ਚੋਰੀ ਕੀਤੀ ਹੈਗੀ।
ਆ ਰੋਣ ਦਾ ਕੋਈ ਫਾਇਦਾ ਨਹੀਂ ਹੈਗਾ। ਚੁੱਪ ਕਰਕੇ ਆਪਣਾ ਬੈਗ ਪੈਕ ਕਰੋ ਤੇ ਚਲੋ ਤਿੱਤਰ ਹੋ ਜਾਓ ਇੱਥੋਂ, ਦਿਖਣੇ ਨਹੀਂ ਚਾਹੀਦੇ ਮੈਨੂੰ।